ਸਾਨੂੰ Italian ਦੀ ਵਰਬ ਸਾਫ਼ ਕਰਨੀ ਦਾ ਸੈਂਟੈਂਸਸ ਬਣਾਓ ਤੇ ਸਾਨੂੰ ਇਹ ਦੱਸੋ ਇਹ ਵਰਬ ਆਪਾਂ ਯੂਜ਼ ਕਿੱਦਾਂ ਕਰਨੀ ਆ, ਕਿਉਂਕਿ ਅਸੀਂ Italian ਲੋਕਾਂ ਦੇ ਨਾਲ ਜਦੋਂ ਗੱਲਬਾਤ ਕਰਦੇ ਹਾਂ, ਜਿੱਥੇ ਕੰਮ ਕਰਦੇ ਹਾਂ, ਤੇ ਸਾਫ਼ ਸਫਾਈ ਦੀ ਗੱਲ ਅਕਸਰ ਹੁੰਦੀ ਹੈ ਤੇ ਸਾਨੂੰ ਉਹਦੇ ਸੈਂਟੈਂਸ ਨਹੀਂ ਬਣਾਉਣੇ ਆਉਂਦੇ। ਸਾਨੂੰ ਇਹ ਕਮੈਂਟ ਆਇਆ ਸੀ ਬਹੁਤ ਸਾਡੇ ਪਿਆਰੇ ਸਬਸਕ੍ਰਾਈਬਰ ਦਾ, ਸੋ ਉਹਨਾਂ ਦੀ ਡਿਮਾਂਡ ਤੇ ਮੈਂ ਅੱਜ ਦੀ ਵੀਡੀਓ ਬਣਾ ਰਹੀ ਹਾਂ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ pulire verbi ਦੇ ਨਾਲ ਆਪਾਂ ਸੈਂਟੈਂਸਸ ਬਣਾਵਾਂਗੇ। ਇਸ verbi ਦੇ ਨਾਲ ਤੁਸੀਂ Italian ਲੋਕਾਂ ਦੇ ਨਾਲ ਜਦੋਂ ਗੱਲਬਾਤ ਕਰਦੇ ਆ, ਇਸ verbi ਨੂੰ ਤੁਸੀਂ ਬਹੁਤ ਯੂਜ਼ ਕਰਦੇ ਆ। ਸੋ ਵੀਡੀਓ ਦੇ ਨਾਲ ਬਣੇ ਰਹੋ, ਸ਼ੇਅਰ ਜ਼ਰੂਰ ਕਰਿਓ, ਘੰਟੀ ਦਾ ਬਟਨ ਜ਼ਰੂਰ ਦਬਾ ਦਿਓ ਤੇ ਸ਼ੇਅਰ, ਸਬਸਕ੍ਰਾਈਬ ਤੇ ਸੋਹਣਾ ਜਿਹਾ ਕਮੈਂਟ ਜ਼ਰੂਰ ਕਰਿਓ। ਤੁਹਾਡੇ ਸਾਰਿਆਂ ਦੇ ਅੱਗੇ ਇੱਕ ਰਿਕੁਐਸਟ ਆ, ਤੁਸੀਂ ਲਾਸਟ ਕੱਲ੍ਹ ਵਾਲੀ ਵੀਡੀਓ ਨੂੰ ਤੁਸੀਂ ਬਿਲਕੁਲ ਵੀ ਸ਼ੇਅਰ ਨਹੀਂ ਕੀਤਾ ਹੈਗਾ, ਬਹੁਤ ਘੱਟ ਉੱਤੇ ਵਿਊ ਆਏ, ਸੋ ਉਸ ਵੀਡੀਓ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰੋ। ਸੋ ਆਓ ਆਪਾਂ ਅੱਜ ਦੀ ਵੀਡੀਓ ਗਾਇਸ ਸ਼ੁਰੂ ਕਰਦੇ ਹਾਂ। ਦੇਖੋ, ਸਭ ਤੋਂ ਪਹਿਲਾਂ ਇੱਥੇ ਮੈਂ ਵਰਬ ਲਿਖੀ ਆ। ਕਿਹੜੀ ਵਰਬ ਆ? ਸਾਫ਼ ਕਰਨਾ, ਮਤਲਬ pulire, ਇਹ ਈਰੇ ਵਾਲੀ ਵਰਬ ਆ, ਠੀਕ ਹੈ ਜੀ। ਜਿਹੜੇ ਨਵੇਂ ਨਿਊ ਸਬਸਕ੍ਰਾਈਬਰ ਆ, ਉਹਨਾਂ ਨੂੰ ਮੈਂ ਦੱਸ ਦਵਾਂ, Italian ਦੇ ਵਿੱਚ ਤਿੰਨ ਤਰ੍ਹਾਂ ਦੀਆਂ ਵਰਬਸ ਹੁੰਦੀਆਂ, ਆਰੇ, ਐਰੇ ਤੇ ਈਰੇ ਵਾਲੀਆਂ। ਮਤਲਬ ਜਿਹੜੇ ਆ ਤਿੰਨ ਸ਼ਬਦ ਹੈ ਨਾ ਲਾਸਟ ਵਾਲੇ, ਇਹ ਖਤਮ ਹੁੰਦੀਆਂ, ਮਤਲਬ ਆਰੇ ਨਾਲ, ਐਰੇ ਨਾਲ, ਜਿੱਦਾਂ ਆਹ ਵਾਲੀ ਹੈਗੀ ਈਰੇ ਨਾਲ ਖਤਮ ਹੁੰਦੀ ਆ, ਠੀਕ ਹੈ ਜੀ। ਹੁਣ ਦੇਖੋ, ਇਹ ਈਰੇ ਵਾਲੀ ਵਰਬ ਆ, ਈਰੇ ਵਾਲੀ ਵਰਬ ਦਾ ਕ੍ਰਾਈਟੇਰੀਆ ਹੋਰ ਹੁੰਦਾ ਹੈ, ਠੀਕ ਹੈ। ਪਰ ਜਿਹੜੀ ਇਹ ਈਰੇ ਵਾਲੀ ਵਰਬ ਆ, ਇਹ ਰੈਗੂਲਰ ਹੀ ਵਰਬ ਆ, ਇਹ ਈਰੇ ਵਾਲੇ ਫਾਰਮੂਲੇ ਦੇ ਨਾਲ ਨਹੀਂ ਬਣਨੀ ਹੈਗੀ। ਜੇ ਤੁਹਾਨੂੰ ਨਹੀਂ ਪਤਾ, ਕੋਈ ਗੱਲ ਨਹੀਂ, ਤੁਸੀਂ ਚੈਨਲ ਨਾਲ ਜੁੜੇ ਰਹੋ ਤਾਂ ਮੈਂ ਅੱਗੇ ਦੱਸੂੰਗੀ। ਸੋ ਜਿਹੜੇ ਪੁਰਾਣੇ ਸਬਸਕ੍ਰਾਈਬਰ ਉਹਨਾਂ ਨੂੰ ਪਤਾ ਹੈ, ਠੀਕ ਹੈ ਜੀ। ਹੁਣ ਦੇਖੋ, ਜਦੋਂ ਆਪਾਂ Italian ਦੇ ਵਿੱਚ ਸੈਂਟੈਂਸਸ ਬਣਾਉਂਦੇ ਆ ਤਾਂ ਆਪਾਂ ਇਹਨਾਂ ਸੱਤਾਂ ਦੇ ਨਾਲ ਬਣਾਉਂਦੇ ਆ। Io, tu, lui, lei, noi, voi, loro। Io ਹੁੰਦਾ ਮੈਂ, ਤੂੰ ਮਤਲਬ ਤੂੰ, lui ਮਤਲਬ ਉਹ, lei ਮਤਲਬ ਇਹ, noi ਮਤਲਬ ਅਸੀਂ, voi ਮਤਲਬ ਤੁਸੀਂ, loro ਮਤਲਬ ਉਹ ਸਾਰੇ। ਸੋ ਜਦੋਂ ਆਪਾਂ pulire verbi ਦੇ ਨਾਲ ਆਪਾਂ io, tu, lui, lei, noi, voi, loro ਦੇ ਨਾਲ ਆਪਾਂ ਸੈਂਟੈਂਸਸ ਬਣਾਉਣੇ ਆ, ਤਾਂ pulire verbi ਨੂੰ ਆਪਾਂ ਜਦੋਂ ਵਰਤਣਾ ਆ, ਵਾਕ ਬਣਾਉਣੇ, ਤਾਂ ਚੇਂਜ ਬਦਲ ਜਾਣੀ ਹੈ, ਠੀਕ ਹੈ। ਕਿੱਦਾਂ ਬਦਲ ਜਾਣੀ ਆ? ਜਦੋਂ ਆਪਾਂ ਮੈਂ ਦੇ ਨਾਲ ਆਪਾਂ ਇਹਦਾ ਸੈਂਟੈਂਸ ਬਣਾਉਣਾ, ਮੈਂ ਸਾਫ਼ ਕਰਦਾ ਹਾਂ, ਤਾਂ ਆਪਾਂ ਇਹ ਨਹੀਂ ਕਹਿਣਾ io pulire, ਇਹ ਗਲਤ ਹੋ ਜਾਊਗਾ ਤੁਹਾਡਾ ਸੈਂਟੈਂਸ। ਜਦੋਂ ਕਹਿਣਾ ਵੀ ਮੈਂ ਸਾਫ਼ ਕਰਦਾ ਹਾਂ ਤਾਂ ਜਾਂ ਫਿਰ ਮੈਂ ਸਾਫ਼ ਕਰਦੀ ਹਾਂ, ਤਾਂ ਆਪਾਂ ਬੋਲਾਂਗੇ io pulisco, pulisco, ਠੀਕ ਹੈ ਜੀ, io pulisco। ਜੇ ਕਹਿਣਾ ਹੋਵੇ ਤੂੰ ਸਾਫ਼ ਕਰਦੀ ਆ, ਠੀਕ ਹੈ ਜੀ, ਜਾਂ ਤੂੰ ਸਾਫ਼ ਕਰਦਾ ਆ, tu pulisci, pulisci, pulisco ਕੱਕੇ ਨਾਲ, ਇੱਥੇ ਪੂ pulisci ਸ਼ ਨਾਲ, ਠੀਕ ਹੈ, pulisci। ਇਹਨੂੰ ਪੁਲੀਸ਼ੀ ਨਹੀਂ ਕਹਿਣਾ, ਇਹਨੂੰ ਕਹਿਣਾ pulisci। ਹੁਣ ਜੇ ਕਹਿਣਾ ਹੋਵੇ ਉਹ ਸਾਫ਼ ਕਰਦਾ ਆ, lui pulisce, lui pulisce। ਈ ਆ ਤਾਂ ਏ ਦੀ ਸਾਊਂਡ ਦੇਣੀ ਇਹਨੇ, ਕੀ ਬਣ ਜਾਣਾ? Pulisce। ਇਹ ਸਾਫ਼ ਕਰਦੀ ਹੈ ਕੁੜੀ, lei pulisce, Lui, lei ਦੇ ਨਾਲ ਹਮੇਸ਼ਾ ਵਰਬ ਸੇਮ ਲੱਗਦੀ ਹੈ। ਜੇ ਕਹਿਣਾ ਹੋਵੇ ਅਸੀਂ ਸਾਫ਼ ਕਰਦੇ ਹਾਂ, noi puliamo, noi puliamo। ਨਾ ਇਹ ਕਹਿਣਾ noi pulire, ਗਲਤ ਹੋ ਜਾਊਗਾ। ਤੁਸੀਂ ਸਾਫ਼ ਕਰਦੇ ਹੋ, voi pulire, ਗਲਤ ਹੋ ਜਾਊਗਾ। ਕੀ ਬੋਲਾਂਗੇ? ਸਹੀ ਢੰਗ ਕਿਹੜਾ, ਰਾਈਟ ਵੇ? Voi pulite, ਉਹ ਸਾਰੇ ਸਾਫ਼ ਕਰਦੇ ਹਨ। Loro puliscono, loro puliscono। ਠੀਕ ਹੈ ਜੀ, ਦੁਬਾਰਾ ਫੇਰ ਰਿਪੀਟ ਕਰੋ। ਮੈਂ ਸਾਫ਼ ਕਰਦਾ ਹਾਂ, io pulisco। ਤੂੰ ਸਾਫ਼ ਕਰਦੀ ਹੈ, tu pulisci। ਉਹ ਸਾਫ਼ ਕਰਦਾ ਹੈ, lui pulisce। ਇਹ ਸਾਫ਼ ਕਰਦੀ ਹੈ, lei pulisce। ਅਸੀਂ ਸਾਫ਼ ਕਰਦੇ ਹਾਂ, noi puliamo। ਤੁਸੀਂ ਸਾਫ਼ ਕਰਦੇ ਹੋ, voi pulite। ਉਹ ਸਾਰੇ ਸਾਫ਼ ਕਰਦੇ ਹਨ, loro puliscono। ਹੁਣ ਦੇਖੋ, ਇਹਦੇ ਆਪਾਂ ਸੈਂਟੈਂਸਸ ਬਣਾਵਾਂਗੇ ਗਾਇਸ, ਪਰ ਮੀਂਹ ਬਹੁਤ ਤੇਜ਼ ਪੈਂਦਾ ਆ, ਸ਼ਾਇਦ ਤੁਹਾਨੂੰ ਵਿੱਚ ਆਵਾਜ਼ ਆਉਂਦੀ ਹੋਊਗੀ। ਸੋ ਤੁਸੀਂ ਕਮੈਂਟ ਕਰਕੇ ਦੱਸਿਓ ਕਿਹੜੇ ਕਿਹੜੇ ਸ਼ਹਿਰਾਂ ਦੇ ਵਿੱਚ ਮੀਂਹ ਪੈਂਦਾ ਹੈ। ਇੰਡੀਆ ਦਾ ਕਾਫੀ ਮੀਂਹ ਪੈ ਰਿਹਾ ਹੈ, ਸੋ Italy ਵਿੱਚ ਵੀ ਦੱਸਿਓ ਕਿੱਥੋਂ ਕਿੱਥੋਂ ਮੇਰੀ ਵੀਡੀਓ ਦੇਖਦੇ ਆ ਤੇ ਕਮੈਂਟ ਕਰਿਓ ਆਪਣੇ ਸ਼ਹਿਰ ਦਾ ਨਾਮ ਲਿਖ ਕੇ, ਤੇ ਕੀ ਤੁਹਾਡੇ ਵੀ ਮੀਂਹ ਪੈਂਦਾ ਹੈ। ਅੱਜ ਸਾਡੇ ਹੈਗੀ ਹੈ ਚੌਵੀ ਤਰੀਕ, ਹਮ ਚੌਵੀ ਨੂੰ ਵੀਡੀਓ ਬਣਾ ਰਹੀ ਹੈ, ਕੱਲ੍ਹ ਪੱਚੀ ਹੋ ਜਾਊਗੀ। ਚੌਵੀ ਨੂੰ ਦੱਸਿਓ ਕਿੱਥੇ ਕਿੱਥੇ ਮੀਂਹ ਪਿਆ। ਹੁਣ ਦੇਖੋ, ਆਪਾਂ ਇਹਦੇ ਸੈਂਟੈਂਸਸ ਬਣਾਵਾਂਗੇ ਗਾਇਸ। Pulire verbi ਤੁਹਾਨੂੰ ਪਤਾ ਲੱਗ ਗਿਆ, ਇਹਦੇ ਨਾਲ ਮੈਂ ਤੁਹਾਨੂੰ ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਸੈਂਟੈਂਸ ਤਾਂ ਮੈਂ ਬਣਾ ਕੇ ਦੱਸਦੇ। ਹੁਣ ਆਪਾਂ ਜਿਹੜੇ ਜ਼ਿਆਦਾ ਡੀਪਲੀ ਸੈਂਟੈਂਸਸ ਆਪਾਂ ਉਹ ਬਣਾਵਾਂਗੇ। ਹੁਣ ਦੇਖੋ, ਇਹਦਾ ਚੇਤੇ ਰੱਖਣਾ, ਠੀਕ ਹੈ? Io, tu, lui, lei, noi, voi, loro ਦੇ ਨਾਲ ਕਿੱਦਾਂ ਇਹ ਵਰਬ ਚੇਂਜ ਹੋਣੀ ਆ। ਹੁਣ ਦੇਖੋ, ਪਹਿਲਾ ਵਾਕ, ਮੈਂ ਘਰ ਸਾਫ਼ ਕਰਦਾ ਹਾਂ ਜਾਂ ਫਿਰ ਮੈਂ ਘਰ ਸਾਫ਼ ਕਰਦੀ ਹਾਂ। ਮੈਂ ਘਰ ਸਾਫ਼ ਕਰਦੀ ਹਾਂ ਜਾਂ ਫਿਰ ਮੈਂ ਘਰ ਸਾਫ਼ ਕਰਦਾ। ਸੱਤ ਸੈਂਟੈਂਸ ਆਪਾਂ ਬਣਾ ਲਏ ਤੇ ਅੱਠਵਾਂ ਆਪਾਂ ਬਣਾਉਣ ਲੱਗੇ। ਹੁਣ ਦੇਖੋ, ਮੈਂ ਆ, ਮੈਂ ਆ ਤਾਂ ਆਪਾਂ ਮੈਂ ਵਾਲਾ ਵਰਬ ਯੂਜ਼ ਕਰਾਂਗੇ। ਸਫਾਈ ਦੀ ਗੱਲ ਹੋ ਰਹੀ ਹੈ, ਸਫਾਈ ਮਤਲਬ pulire, ਸਾਫ਼ ਕਰਨਾ। ਮੈਂ ਆ ਤਾਂ ਆਪਾਂ ਵਰਬ ਕਿਹੜੀ ਯੂਜ਼ ਕਰਾਂਗੇ? Pulisco। Io, io ਵੀ ਤੁਸੀਂ ਲਗਾ ਸਕਦੇ ਆ, ਠੀਕ ਹੈ ਜੀ। Io, ਮੈਂ ਤਾਂ io। ਹੁਣ ਅੱਗੇ ਸਾਫ਼ ਕਰਨ ਦੀ Italian ਕਿਹੜੀ ਹੁੰਦੀ ਹੈ? Pulisco। Io pulisco। ਮੈਂ ਕੀ ਸਾਫ਼ ਕਰਦੀ ਹਾਂ? Casa। ਘਰ ਨੂੰ ਕਹਿੰਦੇ ਹੈਗੇ casa। Casa ਦੇ ਮੂਹਰੇ ਆਪਾਂ ਲਾਣਾ ਹੈਗਾ la, article ਹੈ, ਲੱਗਣਾ ਹੀ ਹੈ। ਕਿਉਂ ਲੱਗਣਾ, ਇੱਥੇ ਮੈਂ ਸਪੈਸੀਫਿਕ ਵੀਡੀਓ ਬਣਾਈ ਆ, il, la, li, le ਕਿਉਂ ਲੱਗਦਾ ਹੈ, ਠੀਕ ਹੈ ਜੀ। ਇਹ ਆਰਟੀਕਲਸ ਹੁੰਦੇ ਆ। ਮੈਂ ਘਰ ਸਾਫ਼ ਕਰਦੀ ਹਾਂ ਜਾਂ ਫਿਰ ਮੈਂ ਘਰ ਸਾਫ਼ ਕਰਦਾ, Io pulisco la casa। Io ਨਹੀਂ ਲਾਣਾ, ਰਹਿਣ ਦੋ, ਕੱਲਾ ਬੋਲ ਦੋ pulisco la casa। ਹੁਣ ਜੇ ਕਹਿਣਾ ਹੋਵੇ ਵੀ ਉਹ ਬਾਥਰੂਮ ਸਾਫ਼ ਕਰਦਾ ਹੈ ਜਾਂ ਫਿਰ ਉਹ ਬਾਥਰੂਮ ਸਾਫ਼ ਕਰਦੀ ਹੈ, ਸੋ ਉਹ ਆ ਤਾਂ ਕੀ ਆਪਾਂ ਯੂਜ਼ ਕਰਾਂਗੇ? ਦੇਖੋ ਇੱਥੇ lui। ਜੇ ਇਹ ਹੁੰਦਾ, ਕੁੜੀ ਦੀ ਗੱਲ ਹੋਈ ਹੁੰਦੀ, ਫਿਰ ਆਪਾਂ ਯੂਜ਼ ਕਰਨਾ ਸੀ lei, ਠੀਕ ਹੈ ਜੀ। ਵਰਬ ਦੋਨਾਂ ਦੇ ਵਿੱਚ ਸੇਮ ਲੱਗਣੀ ਆ। ਉਹ ਆ ਤਾਂ ਆਪਾਂ ਯੂਜ਼ ਕਰਦੇ ਇੱਥੇ lui, ਲਿਖਤਾ ਇੱਥੇ lui। ਹੁਣ lui ਕੀ ਕਰਦਾ ਹੈ? ਸਾਫ਼ ਕਰਦਾ। Lui ਕੀ ਕਰਦਾ? ਸਾਫ਼ ਕਰਦਾ ਨਾ। ਸਾਫ਼ ਕਰਨੀ Italian ਕਿਹੜੀ ਹੈ? Pulisce। Lui pulisce। ਜੇ ਤੁਸੀਂ ਇੱਥੇ ਆ ਲਾ ਦੋਗੇ lui pulire ਤਾਂ ਗਲਤ ਹੋ ਜਾਊਗਾ ਸੈਂਟੈਂਸਸ, ਠੀਕ ਹੈ ਜੀ।
Lui pulisce। Lui pulisce, ਉਹ ਕੀ ਸਾਫ਼ ਕਰਦਾ ਹੈ? ਬਾਥਰੂਮ। ਬਾਥਰੂਮ ਦੀ Italian ਹੁੰਦੀ ਆ bagno। ਇਹਨੂੰ ਦੁਬਾਰਾ ਬੋਲੋ, bagno। ਇਹਨੂੰ ਬਾਗਨੋ ਨਹੀਂ ਕਹਿਣਾ, ਇਹਨੂੰ ਕਹਿਣਾ bagno। ਹੁਣ il article ਤੇ ਲੱਗਣਾ ਇੱਥੇ, ਠੀਕ ਹੈ ਜੀ। Lui pulisce il bagno। ਫਿਰ ਰਿਪੀਟ ਕਰ ਦਵਾਂ, il, la, li ਤੇ ਮੈਂ ਸਪੈਸੀਫਿਕ ਵੀਡੀਓ ਬਣਾਈ ਹੋਈ ਹੈ, ਜਾ ਕੇ ਤੁਸੀਂ ਦੇਖ ਸਕਦੇ। ਇਹਦਾ ਕਨਸੈਪਟ ਥੋੜਾ ਡੀਪਲੀ ਚੱਲ ਜਾਂਦਾ, ਵੱਡਾ ਚੱਲ ਜਾਂਦਾ, ਸੋ ਮੈਂ ਇਸ ਵੀਡੀਓ ਦੇ ਵਿੱਚ ਨਾਲ ਦੇ ਨਾਲ ਮੈਂ ਰਿਪੀਟ ਨਹੀਂ ਕਰ ਸਕਦੀ। ਤੀਜਾ ਦੇਖੋ, ਕਿਰਪਾ ਕਰਕੇ ਕਮਰਾ ਸਾਫ਼ ਕਰ ਦਿਓ। ਹੁਣ ਮਾਲਕ ਕਹਿ ਦਿੰਦਾ ਕਈ ਵਾਰ ਵੀ ਕਿਰਪਾ ਕਰਕੇ ਕਮਰਾ ਸਾਫ਼ ਕਰ ਦਿਓ, ਸੋ ਕਿੱਦਾਂ ਕਹਿਣਾ? ਕਿਰਪਾ ਕਰਕੇ ਮਤਲਬ ਸਿੰਪਲ per favore। Per favore ਹੁੰਦਾ ਕਿਰਪਾ ਕਰਕੇ, ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਠੀਕ ਹੈ ਜੀ, ਤੇ ਕਾਮਨ ਸੈਂਟੈਂਸਿਸ ਆ। ਹੁਣ ਕਮਰਾ, ਕਮਰਾ ਦੀ Italian ਹੁੰਦੀ ਆ stanza। ਸਾਫ਼ ਦੀ ਹੈਗੀ ਆ, ਆਪਾਂ ਸਾਹਮਣੇ ਵਾਲੇ ਨੇ ਸਾਨੂੰ ਕਿਹਾ ਵੀ ਕਿਰਪਾ ਕਰਕੇ ਸਾਫ਼ ਕਰ ਦੇ, ਇੱਕ ਜਣੇ ਨੂੰ ਕਿਹਾ, ਤੈਨੂੰ ਕਿਹਾ, ਠੀਕ ਆ, ਤਾਂ ਆਪਾਂ ਬੋਲਾਂਗੇ ਤੂੰ ਵਾਲੀ, ਆਪਾਂ ਇੱਥੇ verbi use ਕਰਾਂਗੇ, ਠੀਕ ਹੈ ਜੀ। ਸੈਂਟੈਂਸ ਨੂੰ ਸਮਝੋ, ਕਿਰਪਾ ਕਰਕੇ ਕਮਰਾ ਸਾਫ਼ ਕਰ ਦਿਓ, ਠੀਕ ਹੈ ਜੀ। ਤੂੰ, tu pulisci, pulisci ਆ ਗਿਆ ਇੱਥੇ, ਸਾਫ਼ ਕਰ ਦਿਓ, pulisci ਤੂੰ ਦੀ ਹੋ ਗਈ pulisci। ਕਮਰੇ ਦਾ ਹੈਗਾ stanza, la stanza। Per favore pulisci la stanza, ਕਿਰਪਾ ਕਰਕੇ ਕਮਰਾ ਸਾਫ਼ ਕਰ ਦਿਓ। ਚੌਥਾ ਦੇਖੋ, ਉਹ ਸਵੇਰੇ ਘਰ ਸਾਫ਼ ਕਰਦੀ ਹੈ ਜਾਂ ਫਿਰ ਉਹ ਸਵੇਰੇ ਘਰ ਸਾਫ਼ ਕਰਦਾ ਹੈ, ਠੀਕ ਹੈ। ਇੱਥੇ ਕੁੜੀ ਦੀ ਗੱਲ ਹੋ ਰਹੀ ਹੈ, ਉਹ ਸਵੇਰੇ ਘਰ ਸਾਫ਼ ਕਰਦੀ ਹੈ, ਇਸ ਕਰਕੇ ਆਪਾਂ ਇੱਥੇ ਲਾਵਾਂਗੇ lei। ਆ ਦੇਖੋ, lei, lei। ਹੁਣ lei ਦੇ ਨਾਲ ਸਾਫ਼ ਕਰਨ ਦੀ Italian ਤਾਂ ਹੁੰਦੀ ਆ pulire। ਹੁਣ lei ਦੇ ਨਾਲ ਆਪਾਂ ਇੱਥੇ pulire ਨਹੀਂ ਲਾਵਾਂਗੇ, lei ਦੇ ਨਾਲ ਕੀ ਲੱਗੂਗਾ? Pulisce। Lei pulisce। ਜੇ ਮੁੰਡੇ ਦੀ ਹੋਈ ਹੁੰਦੀ, ਇੱਥੇ ਲਾਣਾ ਸੀ lui pulisce, ਇੱਥੇ ਕੁੜੀ ਦੀ ਆ lei pulisce। ਉਹ ਕੀ ਕਰਦੀ ਆ? ਘਰ ਸਾਫ਼ ਕਰਦੀ ਆ, la casa। ਕਦੋਂ ਸਾਫ਼ ਕਰਦੀ ਆ? ਉਹ ਸਵੇਰੇ ਸਾਫ਼ ਕਰਦੀ ਆ, la mattina। Lei pulisce la casa la mattina, ਠੀਕ ਹੈ ਜੀ। Mattina ਹੁੰਦੀ ਆ ਸਵੇਰ, ਦੁਪਹਿਰ ਨੂੰ ਕਹਿੰਦੇ ਹੈਗੇ pomeriggio ਤੇ ਰਾਤ ਨੂੰ ਕਹਿੰਦੇ ਹੈਗੇ ਸ਼ਾਮ ਨੂੰ sera, ਠੀਕ ਹੈ ਜੀ। ਰਾਤ ਨੂੰ ਕਹਿੰਦੇ ਹੈਗੇ notte। ਪੰਜਵਾਂ, ਮੈਂ ਬਾਹਰ ਵਿੱਚ ਸਾਫ਼ ਕਰ ਸਕਦਾ ਹਾਂ। ਆਪਾਂ ਕਿਸੇ ਨੂੰ ਪੁੱਛਣਾ ਹੋਵੇ, ਭਾਈ ਮੈਂ ਬਾਹਰ ਵੀ ਸਾਫ਼ ਕਰਦਾ ਹਾਂ, ਜਾਂ ਮਾਲਕ ਨੂੰ ਕਹਿਣਾ ਮੈਂ ਬਾਹਰ ਵੀ ਸਾਫ਼ ਕਰ ਦਿੰਦਾ, ਤੂੰ ਕਿੱਦਾਂ, ਤੁਸੀਂ ਕਿੱਦਾਂ Italian ਦੇ ਵਿੱਚ ਕਹੋਗੇ? ਜਦੋਂ ਕੋਈ ਵੀ ਚੀਜ਼ ਸਕਦਾ ਹੋਵੇ, can, could, may, might, ਆਪਾਂ ਇਹ ਬਣਾਉਂਦੇ ਸੀ, ਆਪਾਂ ਹਮੇਸ਼ਾ can, could, should, would, will, ਆਪਾਂ ਸਾਰੇ ਮੂਹਰੇ ਲਾਉਂਦੇ ਹੁੰਦੇ ਸੀ। Italian ਦੇ ਵਿੱਚ ਵੀ ਸੇਮ ਉਸੇ ਆ। ਹੁਣ ਦੇਖੋ, ਆਪਾਂ ਤੇ ਪੁੱਛ ਰਹੇ ਵੀ ਮੈਂ ਕੀ ਕਰ ਸਕਦਾ, ਪਰਮਿਸ਼ਨ ਲੈਣੀ ਜਾਂ ਦੇਣੀ। Posso ਮਤਲਬ ਸਕਦਾ ਹਾਂ, posso ਮੂਹਰੇ ਲਾਤਾ ਇੱਥੇ, ਠੀਕ ਹੈ ਜੀ। ਮੈਂ ਕੀ ਕਰ ਸਕਦਾ ਹਾਂ? ਮੈਂ ਸਾਫ਼ ਕਰ ਸਕਦਾ ਹਾਂ। Verbi pulire। ਕਦੋਂ ਸਾਫ਼ ਕਰਦਾ ਹਾਂ? ਬਾਅਦ ਵਿੱਚ, ਮਤਲਬ dopo। ਇੱਥੇ ਪਰਮਿਸ਼ਨ ਲਈ, ਇੱਥੇ ਹੁਣ ਇਹ ਨਹੀਂ ਕਿਹਾ ਵੀ ਮੈਂ ਕਰਦਾ ਆ ਜਾਂ ਫਿਰ ਮੈਂ ਮੈਨੂੰ ਉਹ ਕਰਦਾ ਹੈ ਸਾਫ਼, ਅਸੀਂ ਕਰਦੇ ਹਾਂ, ਮੈਂ ਅੱਜ ਸਫਾਈ ਕਰੂੰ, ਇੱਦਾਂ ਨਹੀਂ ਹੈਗਾ। ਸਿੰਪਲ ਇਹਨੇ ਇਹ ਪੁੱਛਿਆ ਵੀ ਮੈਂ ਕੀ ਪਰਮਿਸ਼ਨ ਲਈ ਹੈ, ਮੈਂ ਸਾਫ਼ ਕਰ ਸਕਦਾ ਹਾਂ। Posso pulire, dopo ਹੁੰਦਾ ਬਾਅਦ ਵਿੱਚ, ਠੀਕ ਹੈ ਜੀ। ਹੁਣ ਜੇ ਕਹਿਣਾ ਹੋਵੇ ਛੇਵਾਂ, ਅੱਜ ਸਫਾਈ ਕੌਣ ਕਰੂਗਾ? ਨਾਰਮਲੀ ਗੱਲ ਹੋ ਜਾਂਦੀ ਜਦੋਂ ਆਪਾਂ ਇਕੱਠੇ ਇੱਕ ਘਰ ਦੇ ਵਿੱਚ ਕਿੰਨੇ ਜਣੇ ਰਹਿੰਦੇ ਆ ਵੀ ਅੱਜ ਸਫਾਈ ਕੌਣ ਕਰੂਗਾ। ਹੁਣ ਕੌਣ ਕਰੂਗਾ? ਕੌਣ ਦੀ Italian ਹੁੰਦੀ ਹੈ chi। Chi ਕੌਣ, ਠੀਕ ਹੈ ਜੀ। ਕੌਣ ਸਾਫ਼ ਕਰੂਗਾ? Chi pulisce। Pulisce ਮਤਲਬ ਪਤਾ ਨਹੀਂ ਸਾਨੂੰ ਕੌਣ ਸਾਫ਼ ਕਰੂਗਾ। ਪੁੱਛਣਾ ਵੀ ਤੂੰ ਸਾਫ਼ ਕਰੂਗਾ, ਕੌਣ ਕਰੂਗਾ। Che chi pulisce oggi। Oggi ਹੁੰਦਾ ਅੱਜ, ਵੀ ਅੱਜ ਕੌਣ ਸਾਫ਼ ਕਰੂਗਾ। ਹੁਣ ਸੱਤਵਾਂ ਦੇਖੋ, ਮੈਂ ਹੌਲੀ ਹੌਲੀ ਸਾਫ਼ ਕਰੂੰਗੀ ਜਾਂ ਫਿਰ ਮੈਂ ਹੌਲੀ ਹੌਲੀ ਸਾਫ਼ ਕਰੂੰਗਾ, ਠੀਕ ਹੈ ਜੀ। ਇਹਨੂੰ ਕਿੱਦਾਂ ਕਹਿਣਾ Italian ਦੇ ਵਿੱਚ? ਮੈਂ ਆ ਤਾਂ ਆਪਾਂ ਇੱਥੇ io ਵੀ ਲਾ ਸਕਦੇ ਹਾਂ, ਠੀਕ ਆ। ਮੈਂ ਸਿੰਪਲ ਨਹੀਂ ਲਾਇਆ, ਬਟ ਤੁਸੀਂ ਲਾ ਸਕਦੇ ਹੋ io। ਹੁਣ io ਦੇ ਨਾਲ ਕਿਹੜੀ verb ਲੱਗਣੀ? Pulis। Io pulisco, io pulisco। ਹੌਲੀ ਹੌਲੀ ਨੂੰ ਕਹਿੰਦੇ ਹੈਗੇ lentamente। Io pulisco lentamente ਮਤਲਬ ਮੈਂ ਹੌਲੀ ਹੌਲੀ ਸਾਫ਼ ਕਰੂੰਗਾ। ਆਪਾਂ ਇਹਨੂੰ ਫਿਰ ਦੁਬਾਰਾ ਰਿਪੀਟ ਕਰਦੇ ਹਾਂ। ਮੈਂ ਸਾਫ਼ ਕਰ, ਪਹਿਲਾਂ ਪਰ ਵਰਬ ਪੜ੍ਹਦੇ ਹਾਂ। ਸਾਫ਼ ਕਰਨਾ ਮਤਲਬ pulire। ਮੈਂ ਸਾਫ਼ ਕਰਦਾ ਹਾਂ, io pulisco। ਮੇਰੇ ਨਾਲ ਤੁਸੀਂ ਸਾਰੇ ਬੋਲੋ ਦੇਖ ਕੇ। ਮੈਂ ਸਾਫ਼ ਕਰਦਾ ਹਾਂ, io pulisco। ਤੂੰ ਸਾਫ਼ ਕਰਦੀ ਹੈ, tu pulisci। ਉਹ ਸਾਫ਼ ਕਰਦਾ ਹੈ, lui pulisce। ਇਹ ਸਾਫ਼ ਕਰਦੀ ਹੈ, lei pulisce। ਅਸੀਂ ਸਾਫ਼ ਕਰਦੇ ਹਾਂ, noi puliamo। ਤੁਸੀਂ ਸਾਫ਼ ਕਰਦੇ ਹੋ, voi pulite। ਉਹ ਸਾਰੇ ਸਾਫ਼ ਕਰਦੇ ਹਨ, loro puliscono। ਹੁਣ ਦੇਖੋ ਸੈਂਟੈਂਸ, ਮੈਂ ਘਰ ਸਾਫ਼ ਕਰਦਾ ਹਾਂ ਜਾਂ ਫਿਰ ਮੈਂ ਘਰ ਸਾਫ਼ ਕਰਦੀ ਹਾਂ। Io pulisco la casa ਜਾਂ ਫਿਰ pulisco la casa। ਉਹ ਬਾਥਰੂਮ ਸਾਫ਼ ਕਰਦਾ ਹੈ, Lui pulisce il bagno ਜਾਂ ਫਿਰ pulisce il bagno, ਜਿੱਦਾਂ ਮਰਜ਼ੀ ਬੋਲ ਸਕਦੇ। Lui ਲਗਾ ਲਓ ਬੈਟਰ ਹੈ, io ਲਗਾ ਲਓ ਬੈਟਰ ਹੈ। ਕਿਰਪਾ ਕਰਕੇ ਕਮਰਾ ਸਾਫ਼ ਕਰ ਦਿਓ, Per favore pulisci la stanza। ਉਹ ਸਵੇਰੇ ਘਰ ਸਾਫ਼ ਕਰਦੀ ਹੈ, Lei pulisce la casa la mattina। ਮੈਂ ਬਾਅਦ ਵਿੱਚ ਸਾਫ਼ ਕਰ ਸਕਦਾ ਹਾਂ, Posso pulire dopo। ਅੱਜ ਸਫਾਈ ਕੌਣ ਕਰੂਗਾ? Chi pulisce oggi? ਮੈਂ ਹੌਲੀ ਹੌਲੀ ਸਾਫ਼ ਕਰੂੰਗੀ ਜਾਂ ਫਿਰ ਮੈਂ ਹੌਲੀ ਹੌਲੀ ਸਾਫ਼ ਕਰੂੰਗਾ। Io pulisco lentamente ਜਾਂ ਫਿਰ pulisco lentamente। Guys, ਇਹ ਸੀਗੀ ਅੱਜ ਦੀ ਵੀਡੀਓ। ਜੇ ਤੁਸੀਂ ਮੇਰੀ ਵੀਡੀਓ ਤੋਂ ਕੁਝ ਵੀ ਸਿੱਖਿਆ ਗਾਇਸ, ਜੇ ਤੁਸੀਂ ਇੱਕ ਸੈਂਟੈਂਸ ਵੀ ਸਿੱਖਿਆ ਆ, ਤਾਂ ਇਸ ਚੈਨਲ ਨੂੰ ਜ਼ਰੂਰ ਸਪੋਰਟ ਕਰਿਓ, ਠੀਕ ਹੈ ਜੀ। ਮੈਂ ਬਿਲਕੁਲ ਫ੍ਰੀ ਆਫ ਕੋਸਟ ਤੁਹਾਨੂੰ ਮੈਂ ਲੈਂਗੁਏਜ ਸਿਖਾਉਣੀ ਆ, ਸੋ ਤੁਹਾਡਾ ਫਰਜ਼ ਵੀ ਬਣਦਾ ਮੈਨੂੰ ਸਪੋਰਟ ਕਰਨ ਦਾ। ਚੈਨਲ ਨੂੰ ਵੱਧ ਤੋਂ ਵੱਧ ਜੁਆਇਨ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ। ਸੋ ਗਾਇਜ਼, ਸੋ ਜੇ ਕੋਈ ਉੱਠਦੀ ਹੁੰਦੀ ਕੋਈ ਕੁੜੀ ਤਾਂ ਉਹਨੂੰ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਸੋ ਜਿਨ੍ਹਾਂ ਨੇ ਕੱਲ੍ਹ ਦੀ ਮੇਰੀ ਵੀਡੀਓ ਨਹੀਂ ਦੇਖੀ, ਉਹ ਵੀ ਜ਼ਰੂਰ ਦੇਖਿਓ। ਮੈਂ ਤੁਹਾਨੂੰ ਇੱਕ ਫਾਰਮੂਲਾ ਟਿਪ ਦੱਸੀ ਸੀ, ਟ੍ਰਿਕ ਦੱਸੀ ਸੀ ਲੌਂਗ ਸੈਂਟੈਂਸਸ ਬਣਾਉਣ ਦੀ। ਗਾਇਜ਼, ਉਹ ਫਾਰਮੂਲਾ ਸੀਗਾ, ਉਹ ਤੁਸੀਂ ਯਾਦ ਕਰਨਾ ਸੀ। ਉਹ ਫਾਰਮੂਲੇ ਦੇ ਨਾਲ ਤੁਸੀਂ ਪੈਰਾਗ੍ਰਾਫ ਤੱਕ ਬਣਾ ਸਕਦੇ ਹੋ। ਸੋ ਕੱਲ੍ਹ ਵੀ ਉਹ ਵੀਡੀਓ ਆਊਗੀ, ਸੋ ਜੇ ਨਹੀਂ ਦੇਖੀ, ਸਟਿਲ then channel ਨੂੰ ਕਰੋ Subscribe. ਕੱਲ੍ਹ ਉਹ ਵੀਡੀਓ ਆਊਗੀ, ਫਿਰ ਫਾਰਮੂਲੇ ਦੇ ਨਾਲ ਆਪਾਂ ਹੋਰ ਸੈਂਟੈਂਸਸ ਬਣਾਵਾਂਗੇ। ਸੋ ਅੱਜ ਦੀ ਵੀਡੀਓ ਇੰਨੀ ਸੀ। ਸਤਿ ਸ਼੍ਰੀ ਅਕਾਲ ਜੀ, ਮਿਲਦੇ ਆਪਾਂ ਕੱਲ੍ਹ ਨੂੰ ਅਗਲੀ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਜੀ।